ਆਮ ਆਦਮੀ ਪਾਰਟੀ ਤੋਂ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੇ ਭਾਈ ਸ਼੍ਰੀ ਕਰਮਜੀਤ ਸਿੰਘ ਸਵਨਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਵੱਲੋਂ ਅੱਜ ਆਮ ਆਦਮੀ ਪਾਰਟੀ ਦੇ ਦਫ਼ਤਰ ਦਾਣਾ ਮੰਡੀ ਵਿੱਚ ਫਾਜ਼ਿਲਕਾ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਤੇ ਮੰਗਾਂ ਸੁਣੀਆਂ। ਮੁਸ਼ਕਲਾਂ ਨੂੰ ਫੌਰੀ ਤੌਰ ਤੇ ਹੱਲ ਕਰਨ ਦਾ ਵਾਅਦਾ ਕੀਤਾ ਅਤੇ ਉਹਨਾਂ ਦੀਆਂ ਮੰਗਾਂ ਨੋਟ ਕੀਤੀਆਂ ਅਤੇ ਸਰਕਾਰ ਕੋਲੋਂ ਜਲਦ ਤੋਂ ਜਲਦ ਉਹਨਾਂ ਨੂੰ ਮਨਾਉਣ ਦਾ ਭਰੋਸਾ ਦਿੱਤਾ। ਇਸ ਮੌਕੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਤੋਂ ਲੋਕ ਵਿਸ਼ੇਸ਼ ਤੌਰ ਤੇ ਆਵਦੀਆਂ ਮੰਗਾਂ ਤੇ ਮੁਸ਼ਕਲਾਂ ਲੈ ਕੇ ਵਿਧਾਇਕ ਕੋਲ ਪੁੱਜੇ, ਜਿਸ ਤੋਂ ਬਾਅਦ ਵਿਧਾਇਕ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੀ ਸਰਕਾਰ ਹੈ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਨਾਲ ਸ਼੍ਰੀ ਅਰੋੜਵਾਂ ਸਭਾ ਫਾਜ਼ਿਲਕਾ ਦੇ ਪ੍ਰਧਾਨ ਸ਼੍ਰੀ ਅਰੁਣ ਵਧਵਾ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਅਤੇ ਹੋਰ ਉੱਥੇ ਕੀ ਕੁਝ ਹੋਇਆ ਅਤੇ ਵਿਧਾਇਕ ਨੇ ਕਾਂਗਰਸ ਤੇ ਭਾਜਪਾ ਤੇ ਕਿਸ ਕਿਸ ਤਰ੍ਹਾਂ ਦੇ ਰਗੜੇ ਲਾਏ ਅਤੇ ਵਿਧਾਇਕ ਨੇ ਦੱਸਿਆ ਕਿ ਸ਼ਹਿਰ ਵਿੱਚ ਚੋਰੀ, ਲੁੱਟਾਂ ਖੋਹੀ, ਬਦਮਾਸ਼ੀ ਕਿਸ ਤਰ੍ਹਾਂ ਕਾਂਗਰਸ ਤੇ ਭਾਜਪਾ ਦੇ ਵਰਕਰ ਤੇ ਕਾਰਕੁਨ ਕਰ ਰਹੇ ਹਨ ਅਤੇ ਉਹਨਾਂ ਨੂੰ ਕਾਨੂੰਨ ਮੁਤਾਬਕ ਨੱਥ ਪਾਈ ਜਾਏਗੀ। ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ। ਇੱਥੇ ਬੋਲਦੇ ਵਿਧਾਇਕ ਨੇ ਕਿਹਾ ਕਿ ਸਰਕਾਰ ਲੋਕਾਂ ਦੇ ਦੁਆਰ ਚੱਲ ਰਹੀ ਹੈ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ?
ਸਮੱਸਿਆਵਾਂ ਅੱਜ ਲੋਕਾਂ ਦੀਆਂ ਸੀ ਜੋ ਮੁਸ਼ਕਲਾਂ ਨੇ ਫਾਜ਼ਿਲਕਾ ਹਲਕੇ ਦੇ ਵਿੱਚ, ਜੋ ਅੱਜ ਮੈਂ ਦਫ਼ਤਰ ਆਇਆ ਔਰ ਬੈਠੇ ਆ, ਲੋਕਾਂ ਨੂੰ ਮਿਲ ਰਹੇ ਆ। ਇਸ ਤੋਂ ਪਹਿਲਾਂ ਸਾਡਾ ਜਿਹੜਾ ਆਫਿਸ ਹੈ, ਲੋਕਾਂ ਦੇ ਕੰਮਾਂ ਕਾਰਾਂ ਲਈ, ਲੋਕਾਂ ਦੀਆਂ ਮੁਸ਼ਕਲਾਂ ਜਿਹੜੇ ਨੇ ਉੱਥੇ ਆਉਂਦੇ ਨੇ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ, ਉਹ ਹੱਲ ਕਰਵਾਈਆਂ ਜਾਂਦੀਆਂ ਨੇ। ਇੱਥੇ ਮੇਰੇ ਜਿਹੜੇ ਦਫ਼ਤਰ ਦੇ ਵਿੱਚ ਬੈਠਦੇ ਨੇ ਹੈਪੀ ਪੀਏ ਜਿਹੜੇ ਮੇਰੇ ਨੇ, ਔਰ ਨਾਲ ਮੇਰੇ ਛੋਟੇ ਬ੍ਰਦਰ ਕਰਮਜੀਤ ਸਵਨਾ ਜੀ, ਇਹ ਬੈਠਦੇ ਨੇ, ਲੋਕਾਂ ਨੂੰ ਮਿਲਦੇ ਨੇ ਔਰ ਜੋ ਵੀ ਕੋਈ ਕੰਮ ਲੈ ਕੇ ਆਉਂਦਾ, ਨਾਲ ਦੀ ਨਾਲ ਜਿਹੜਾ ਉਹਨਾਂ ਦਾ ਜਿਹੜਾ ਕੰਮ ਹੈ ਕਰਵਾਇਆ ਜਾਂਦਾ ਹੈ ਔਰ ਮੇਰੇ ਤੱਕ ਪਹੁੰਚਾਇਆ ਜਾਂਦਾ ਹੈ। ਔਰ ਮੈਂ ਜਿੱਥੇ ਵੀ ਹੋਵਾਂ, ਹਲਕੇ ਦੇ ਵਿੱਚ ਬਾਹਰ ਹੋਵਾਂ ਜਾਂ ਕਿਤੇ ਵੀ ਹੋਵਾਂ, ਤਾਂ ਨਾਲ ਦੀ ਨਾਲ ਹੀ ਉਹ ਜਿਹੜਾ ਕੰਮ ਫੋਨ 'ਤੇ ਉਹ ਜਿਹੜੇ ਕਰਵਾਏ ਜਾਂਦੇ ਆ। ਉਸ ਤਹਿਤ ਅੱਜ ਮੈਂ ਆਪ ਬੈਠਾ ਔਰ ਜਿਹੜੇ ਸਾਡੇ ਫਾਜ਼ਿਲਕਾ ਹਲਕੇ ਦੇ ਵਿੱਚ ਕੋਈ ਲੋਕਾਂ ਦੇ ਕੰਮ ਨੇ ਜੋ ਅੱਜ ਲੈ ਕੇ ਆਏ ਨੇ, ਉਹਨਾਂ ਦੇ ਉਹ ਜਿਹੜਾ ਅਧਿਕਾਰੀਆਂ ਦੀਆਂ ਡਿਊਟੀਆਂ ਲਗਾ ਰਹੇ ਆ, ਉਹ ਕੰਮ ਕੀਤੇ ਜਾ ਰਹੇ ਨੇ।
ਸਮੱਸਿਆਵਾਂ ਤੋਂ ਇਲਾਵਾ ਜ਼ਰੂਰਤਾਂ ਵੀ ਸਾਹਮਣੇ ਆਉਂਦੀਆਂ ਹੋਣਗੀਆਂ। ਮੁੱਖ ਜ਼ਰੂਰਤਾਂ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀ ਕਿਹੜੀ ਸਾਹਮਣੇ ਆਉਂਦੀਆਂ ਨੇ?
ਦੇਖੋ, ਡਿਵੈਲਪਮੈਂਟ ਦੇ ਕੰਮ ਨੇ ਜੋ ਦੋ ਸਾਲਾਂ ਦੇ ਵਿੱਚ ਅਸੀਂ ਕੀਤੇ ਨੇ ਔਰ ਕਈ ਪੂਰੇ ਹੋਏ ਨੇ, ਕਈ ਚੱਲ ਰਹੇ ਨੇ ਔਰ ਕਈ ਜਿਹੜੇ ਨਵੇਂ ਹੁਣ ਅਸੀਂ ਇਲੈਕਸ਼ਨ ਦੇ ਵਿੱਚ ਦੇਖਿਆ, ਸਾਨੂੰ ਲੋਕਾਂ ਨੇ ਚਾਹੇ ਸ਼ਹਿਰ ਹੈ ਚਾਹੇ ਪਿੰਡ ਨੇ, ਬਹੁਤ ਸਾਰੇ ਹੋਰ ਸਾਨੂੰ ਲੋਕਾਂ ਨੇ ਕੰਮ ਦੱਸੇ ਜਿਹੜੇ ਹੋਣ ਵਾਲੇ ਨੇ, ਉਹਨਾਂ ਦਾ ਜਿਹੜਾ ਪੂਰੀ ਪ੍ਰੋਪਰ ਪਲਾਨਿੰਗ ਜਿਹੜੀ ਬਣਾ ਕੇ ਕਿਸ ਤਰੀਕੇ ਉਹਨਾਂ ਕੰਮਾਂ ਨੂੰ ਕਰਨਾ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਸ਼ੁਰੂ ਕਰਾਵਾਂਗੇ। ਔਰ ਕੋਈ ਵੀ ਕੰਮ ਹੈ ਕਿਸੇ ਤਰ੍ਹਾਂ ਦਾ ਡਿਵੈਲਪਮੈਂਟ ਦਾ ਕੋਈ ਵੀ ਅਧੂਰਾ ਨਹੀਂ ਰਹੂਗਾ।
ਡਿਵੈਲਪਮੈਂਟ ਦੀ ਗੱਲ ਆਉਂਦੀ ਹੈ ਤੇ ਪੈਸੇ ਦੀ ਗੱਲ ਨਾਲ ਆ ਜਾਂਦੀ ਹੈ। ਫੰਡ ਦੀ ਕਿੰਨੇ ਕੁ ਪ੍ਰਬੰਧ ਨੇ ਜਾਂ ਕੋਈ ਫੰਡ ਆਪਾਂ ਨੂੰ ਜਾਰੀ ਹੋਏ ਨੇ?
ਫੰਡ ਦੀ ਤਾਂ ਕੋਈ ਘਾਟ ਹੀ ਹੈ ਨਹੀਂ। ਦੋ ਸਾਲਾਂ ਦੇ ਵਿੱਚ ਕਰੋੜਾਂ ਰੁਪਇਆ ਲਗਾ ਕੇ ਜਿਹੜੇ ਅਸੀਂ ਫਾਜ਼ਿਲਕਾ ਹਲਕੇ ਦੇ ਵਿੱਚ ਕੰਮ ਕਰਵਾਏ ਗਏ ਨੇ। ਸਾਡੇ ਵਿੱਚ ਵੇਖੋ ਤੁਸੀਂ, ਬਹੁਤ ਵੱਡੇ ਵੱਡੇ ਅਸੀਂ ਪ੍ਰੋਜੈਕਟ ਲੈ ਕੇ ਆਏ ਹਾਂ। ਇੱਕ ਅ, ਸਰਕਾਰੀ ਹਸਪਤਾਲ ਫਾਜ਼ਿਲਕਾ ਆਪਣਾ ਇੱਥੇ ਲੋੜ ਹੈ, ਜਿਸ ਤਰ੍ਹਾਂ ਫਰੀਦਕੋਟ ਅ, ਸ਼ਹਿਰ ਦੇ ਵਿੱਚ ਅ, ਸਹੂਲਤਾਂ ਨੇ, ਸਿਹਤ ਸੁਵਿਧਾਵਾਂ ਬਹੁਤ ਵਧੀਆ ਨੇ, ਉਸੇ ਤਰ੍ਹਾਂ ਦਾ ਅਸੀਂ ਸੀ ਸੀ you critical care unit ਨਵਾਂ ਹਸਪੀਟਲ ਪੰਜਾਹ ਬੈੱਡ ਦਾ ਇੱਥੇ ਲੈ ਕੇ ਆਏ ਹਾਂ ਔਰ ਉਹਦੇ ਜਿਹੜਾ ਕੰਮ ਦੀ ਅਸੀਂ ਸ਼ੁਰੂਆਤ ਕਰਵਾਈ ਹੈ, ਤਕਰੀਬਨ ਤੇਈ ਕਰੋੜ ਰੁਪਇਆ ਉਹਦੇ ਤੇ ਲੱਗ ਰਿਹਾ ਹੈ। ਪੀਣ ਵਾਲਾ ਪਾਣੀ ਹੈ ਪਿੰਡਾਂ ਦੇ ਵਿੱਚ ਬਹੁਤ ਖਰਾਬ ਹੈ, ਧਰਤੀ ਹੇਠਲਾ ਫਾਜ਼ਿਲਕਾ ਹਲਕੇ ਦੇ ਵਿੱਚ ਲਗਭਗ ਦੋ ਸੌ ਕਰੋੜ ਰੁਪਇਆ ਅ, ਨਹਿਰੀ ਪਾਣੀ ਸਾਫ਼ ਕਰਕੇ ਹਰ ਘਰ ਤੱਕ ਪਹੁੰਚਾਉਣ ਦਾ ਜਿਹੜਾ ਪਾਈਪਲਾਈਨਾਂ ਪਾ ਕੇ ਉਹ ਜਿਹੜਾ ਕੰਮ ਹੈ ਉਹ ਜਿਹੜਾ ਅ, ਚੱਲ ਰਿਹਾ ਹੈ ਔਰ ਉਮੀਦ ਹੈ ਇਸ ਸਾਲ ਦੇ ਅਖੀਰ ਤੱਕ ਉਹ ਵੀ ਕੰਮ ਪੂਰਾ ਹੋ ਜਾਊਗਾ ਔਰ ਅਸੀਂ ਪਿੰਡਾਂ ਦੇ ਵਿੱਚ ਹਰ ਘਰ ਤੱਕ ਨਹਿਰੀ ਪਾਣੀ ਸਾਫ਼ ਪੀਣ ਵਾਲਾ ਪਹੁੰਚਾ ਦਿਆਂਗੇ। ਇਸ ਤਰ੍ਹਾਂ ਹੋਰ ਵੀ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ ਫਾਜ਼ਿਲਕਾ ਹਲਕੇ ਦੇ ਵਿੱਚ ਚੱਲ ਰਹੇ ਨੇ, ਚਾਹੇ ਆਪਣੇ ਸ਼ਹਿਰ ਦੀ ਗੱਲ ਕਰ ਲਈਏ ਔਰ ਅ, ਪਿੰਡਾਂ ਦੀ ਗੱਲ ਕਰ ਲਈਏ। ਸਫਾਈ ਅਭਿਆਨ ਹੈ ਜਿਹੜਾ ਉਹ ਅਸੀਂ ਫਾਜ਼ਿਲਕਾ ਸ਼ਹਿਰ ਦੇ ਵਿੱਚ ਚਲਾਇਆ ਹੈ। ਅਸੀਂ ਕੱਲ੍ਹ ਵੀ ਜਿਹੜੀਆਂ ਦਸ ਕੂੜਾ ਚੱਕਣ ਵਾਲੀਆਂ ਗੱਡੀਆਂ ਉਹਨਾਂ ਨੂੰ ਅਸੀਂ ਫਾਜ਼ਿਲਕਾ ਸ਼ਹਿਰ ਦੇ ਵਿੱਚ ਤੋਰਿਆ। ਇਸ ਤੋਂ ਪਹਿਲਾਂ ਅੱਠ ਸੀਗੀਆਂ, ਹੁਣ ਕੁੱਲ ਅਠਾਰਾਂ ਨੇ, ਜੋ ਹਰ ਵਾਰਡ ਦੇ ਵਿੱਚ, ਹਰ ਗਲੀ ਦੇ ਵਿੱਚ ਜਾ ਕੇ ਕੂੜਾ ਜਿਹੜਾ ਉੱਥੋਂ ਚੱਕ ਕੇ ਤੇ ਜਿੱਥੇ ਵੀ ਡੰਪ ਹੈ ਉੱਥੇ ਲੈ ਕੇ ਜਾਇਆ ਕਰਨਗੇ। ਸ਼ਹਿਰ ਦੀ ਜਿਹੜੀ ਸਫਾਈ ਹੈ ਪ੍ਰੋਪਰ ਤਰੀਕੇ ਨਾਲ ਨਾਲ ਜਿਹੜੀ ਹੈ ਉਹ ਹੋਵੇ, ਉਹ ਸਾਡੇ ਕੰਮ ਚੱਲ ਰਹੇ ਨੇ। ਇਸ ਤੋਂ ਪਹਿਲਾਂ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਸੀ, ਵੀਹ ਦਿਨਾਂ ਦਾ ਸਮਾਂ ਦਿੱਤਾ ਕਿ ਜਿਸ ਵੀ ਏਰੀਆ ਕੋਈ ਵੀ ਵਾਰਡ ਹੈ ਜਿੱਥੇ ਕੋਈ ਸੀਵਰੇਜ ਦੀ ਸਮੱਸਿਆ ਹੈ, ਉਹ ਜਿਹੜਾ ਉਹਦਾ ਸਭ ਨਾਲੋਂ ਪਹਿਲਾਂ ਹੱਲ ਸੀਵਰੇਜ ਦੀ ਸਮੱਸਿਆ ਦਾ ਕੀਤਾ ਜਾਵੇ। ਇਸ ਤਰ੍ਹਾਂ ਦਾ ਜਿਹੜੇ ਸਾਡੇ ਨੇ ਫਾਜ਼ਿਲਕਾ ਦੇ ਵਿੱਚ ਸਾਰੇ ਹਲਕੇ ਦੇ ਵਿੱਚ, ਚਾਹੇ ਸਾਡਾ ਪਿੰਡ ਨੇ ਚਾਹੇ ਸ਼ਹਿਰ ਹੈ, ਜਿਹੜੇ ਸਾਡੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ। ਔਰ ਹੋਰ ਵੀ ਸਾਨੂੰ ਚੋਣਾਂ ਦੇ ਵਿੱਚ ਬੜੀਆਂ ਕਮੀਆਂ ਲੋਕਾਂ ਨੇ ਦੱਸੀਆਂ ਔਰ ਉਹ ਕਮੀਆਂ ਜਿਹੜੀਆਂ ਨੇ ਅਸੀਂ ਆਉਣ ਵਾਲੇ ਜਿਹੜੇ ਢਾਈ ਪੌਣੇ ਤਿੰਨ ਸਾਲ ਨੇ ਉਹਨਾਂ ਜਿਹੜਾ ਕਮੀਆਂ ਨੂੰ ਸਾਰਾ ਅਸੀਂ ਪੂਰਾ ਕਰਾਂਗੇ। ਜਿੱਥੇ ਜਿੱਥੇ ਡਿਵੈਲਪਮੈਂਟ ਹੋਣ ਵਾਲੀ ਹੈ ਸਾਰੀ ਡਿਵੈਲਪਮੈਂਟ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਸਰ, ਲੋਕ ਸਾਡੇ ਪੂਰਾ ਆਸ਼ੀਰਵਾਦ ਔਰ ਪਿਆਰ ਦੇ ਰਹੇ ਨੇ ਔਰ ਲੋਕਾਂ ਨੂੰ ਇਹੀ ਅਪੀਲ, ਆਪਾਂ ਆਪਦੇ ਫਾਜ਼ਿਲਕਾ ਸ਼ਹਿਰ ਨੂੰ, ਆਪਣਾ ਫਾਜ਼ਿਲਕਾ ਹਲਕੇ ਨੂੰ ਆਪਾਂ ਸਾਫ਼ ਸੁਥਰਾ ਬਣਾਈਏ, ਹਰਾ ਭਰਾ ਬਣਾਈਏ। ਆਪਾਂ ਬੂਟੇ ਲਗਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੋਈ ਹੈ, ਲਗਭਗ ਤਿੰਨ ਲੱਖ ਤੋਂ ਵੱਧ ਜਿਹੜੇ ਬੂਟੇ ਸਾਰੇ ਫਾਜ਼ਿਲਕਾ ਹਲਕੇ ਦੇ ਵਿੱਚ ਅਸੀਂ ਅਗਲੇ ਦੋ ਮਹੀਨਿਆਂ ਦੇ ਵਿੱਚ ਲਗਾ ਰਹੇ ਹਾਂ, ਉਹਦੀ ਸ਼ੁਰੂਆਤ ਕੀਤੀ ਹੋਈ ਹੈ। ਬਿਲਕੁਲ ਮੁਫਤ ਬੂਟੇ ਜਿਹੜੇ ਦਿੱਤੇ ਜਾ ਰਹੇ ਨੇ ਸਰਕਾਰ ਦੇ ਵੱਲੋਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਵੀ ਬਹੁਤ ਹੀ ਵੇਖੋ ਉਤਸ਼ਾਹ ਦੇ ਨਾਲ ਬੂਟੇ ਲਗਾਉਣ ਦਾ ਜਿਹੜਾ ਕੰਮ ਕਰ ਰਹੇ ਨੇ।
ਪਿਛਲੇ ਕਈ ਦਿਨਾਂ 'ਚ ਬੜੀਆਂ ਚੋਰੀਆਂ ਹੋਈਆਂ ਸ਼ਹਿਰ 'ਚ, ਮੋਟਰਸਾਈਕਲ ਵੀ ਚੱਕੇ ਜਾ ਰਹੇ ਲੋਕੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਨੂੰ ਕੀ?
ਦੇਖੋ, ਬਹੁਤ ਸਖਤੀ ਨਾਲ ਪੁਲਿਸ ਦੇ ਅਧਿਕਾਰੀਆਂ ਨੂੰ ਜਿਹੜਾ ਅਸੀਂ ਕਿਹਾ ਸੀ, ਜੋ ਵੀ ਵਾਰਦਾਤਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ ਜਾਂ ਇਲਾਕੇ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਦੇ ਨੱਥ ਪਾਈ ਜਾਵੇ। ਤੁਸੀਂ ਦੇਖਿਆ ਹੋਣਾ ਰਿਜ਼ਲਟ ਆਇਆ ਜਦੋਂ ਦਾ ਐਮਪੀ ਇਲੈਕਸ਼ਨ ਦਾ, ਤਾਂ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹ ਜਿੱਤੇ ਨੇ। ਉਹ ਤੁਸੀਂ ਇੱਥੋਂ ਦੇਖੋ, ਜਿਸ ਦਿਨ ਦੇ ਉਹ ਜਿੱਤੇ ਨੇ ਤਾਂ ਫਾਜ਼ਿਲਕਾ ਇਲਾਕੇ ਦੇ ਵਿੱਚ, ਚਾਹੇ ਜਲਾਲਾਬਾਦ ਹੈ ਚਾਹੇ ਕੋਈ ਵੀ ਤੁਸੀਂ ਲੈ ਲਓ, ਜਿੰਨਾ ਵੀ ਏਰੀਆ ਹੈ, ਬਹੁਤ ਜ਼ਿਆਦਾ ਜਿਹੜੀਆਂ ਸ਼ਰਾਰਤੀ ਅਨਸਰ ਨੇ, ਉਹ ਗਲਤ ਜਿਹੜੀਆਂ ਕਾਰਵਾਈਆਂ ਕਰ ਰਹੇ ਨੇ। ਤਾਂ ਮੈਂ ਸਮਝਦਾ, ਜੋ ਮੈਨੂੰ ਪਤਾ ਲੱਗਿਆ ਕਿ ਜਿਹੜੇ ਇੱਥੋਂ ਦੇ ਐਮਪੀ ਬਣੇ ਨੇ, ਉਹਨਾਂ ਨੇ ਸਾਰਿਆਂ ਨੂੰ ਸ਼ਹਿ ਦਿੱਤੀ ਸੀ ਇਲੈਕਸ਼ਨ ਦੇ ਵਿੱਚ, ਕੋਈ ਵੀ ਕਿਸੇ ਨੇ ਕੰਮ ਚਾਹੇ ਗਲਤ ਕਰਨਾ, ਉਹਦੇ ਜਿਹੜਾ ਉਹਨਾਂ ਨੂੰ ਸ਼ਹਿ ਦਿੱਤੀ ਗਈ। ਅੱਜ ਉਹ ਦੇਖੋ ਜੇ ਜਿੱਤੇ ਨੇ ਤਾਂ ਉਹਨਾਂ ਦੀ ਸ਼ਹਿ ਕਰਕੇ ਜਿਹੜਾ ਇਹ ਨੁਕਸਾਨ ਹੋ ਰਿਹਾ। ਹੁਣ ਅਸੀਂ ਦੇਖੋ ਜਿਹੜੇ ਵੀ ਤੁਸੀਂ ਦੇਖਿਆ ਹੋਣਾ, ਕੱਲ ਖਬਰ ਸੁਣੀ ਹੈ, ਪ੍ਰੈਸ ਨੋਟ ਦਿੱਤਾ ਹੈ ਜਿਹੜਾ ਪੁਲਿਸ ਨੇ ਤੀਹ ਮੋਟਰਸਾਈਕਲ ਚੋਰੀ ਦੇ ਜਿਹੜੇ ਫੜੇ ਨੇ ਆਪਣੀ ਫਾਜ਼ਿਲਕਾ ਪੁਲਿਸ ਨੇ। ਉਸ ਤੋਂ ਪਹਿਲਾਂ ਜਿਹੜੇ ਸੱਟੇ ਦੇ ਕੋਈ ਵੀ ਕਾਰੋਬਾਰ ਕਰਦੇ ਨੇ ਜਿਹੜੇ ਫਾਜ਼ਿਲਕਾ ਸ਼ਹਿਰ ਦੇ ਵਿੱਚ, ਜਿਨ੍ਹਾਂ ਦੇ ਹੌਸਲੇ ਬੁਲੰਦ ਸੀ, ਉਹਨਾਂ ਤੇ ਕਾਰਵਾਈਆਂ ਕੀਤੀਆਂ ਗਈਆਂ ਨੇ। ਉਸ ਤੋਂ ਇਲਾਵਾ ਜਿਹੜੇ ਨਸ਼ਾ ਵੇਚਣ ਦਾ ਕੋਈ ਕੰਮ ਕਰਦੇ ਸੀਗੇ, ਆ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ ਬਹੁਤ ਵੱਡੀਆਂ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ ਔਰ ਪਰਚੇ ਦਰਜ ਕੀਤੇ ਗਏ ਨੇ। ਜਿਹੜੇ ਨਸ਼ਾ ਦੀ ਸਮਗਲਿੰਗ ਕਰਨ ਵਾਲੇ ਨੇ ਜਾਂ ਗੋਲੀਆਂ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਕਾਰਵਾਈਆਂ ਕਰਕੇ, ਔਰ ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਨੂੰ ਇੱਕ ਮਰੀਜ਼ ਸਮਝ ਕੇ ਉਹਨਾਂ ਦੇ ਜਿਹੜੇ ਇਲਾਜ ਕਰਵਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਇਲਾਕੇ ਦੇ ਵਿੱਚ ਤੁਸੀਂ ਪਿੱਛੇ ਵੇਖ ਲਓ, ਜਿੰਨੀਆਂ ਵੀ ਘਟਨਾਵਾਂ ਹੋਈਆਂ ਨੇ, ਟਰਾਂਸਫਾਰਮਰਾਂ ਦੇ ਵਿੱਚੋਂ ਤੇਲ ਚੋਰੀ ਹੋਇਆ ਤਾਂ ਉਹ ਜਿਹੜਾ ਰਿਕਵਰੀ ਕੀਤੀ ਗਈ, ਉਹ ਬੀਜੇਪੀ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਉਹਨਾਂ ਦੇ ਬੰਦੇ ਨਿਕਲੇ। ਔਰ ਪਿੱਛੇ ਸ਼ਹਿਰ ਦੇ ਵਿੱਚ ਦੋ ਮੰਦਰਾਂ ਦੇ ਵਿੱਚ ਚੋਰੀ ਹੋਈ ਤਾਂ ਉਹ ਵੇਖੋ ਕਾਂਗਰਸੀ ਐਮਸੀ ਫਾਜ਼ਿਲਕਾ ਦੇ ਮੌਜੂਦਾ ਜਿਹੜੇ ਐਮਸੀ ਨੇ, ਉਹਨਾਂ ਦੇ ਦੋ ਬੇਟੇ ਜਿਹੜੇ ਉਹਨਾਂ ਚੋਰੀਆਂ ਦੇ ਵਿੱਚ ਸ਼ਾਮਲ ਸੀਗੇ। ਤਾਂ ਮੇਰੇ ਕਹਿਣ ਦਾ ਮਤਲਬ ਹੈ, ਲੋਕਾਂ ਦੇ ਇਹਨਾਂ ਚੋਰਾਂ ਦੇ ਜਿਹੜੇ ਗਲਤ ਅਨਸਰ ਨੇ, ਇਹ ਜਿਹੜੀ ਕਾਂਗਰਸ ਪਾਰਟੀ ਹੈ, ਜਿਹੜੇ ਕਾਂਗਰਸ ਪਾਰਟੀ ਦੇ ਇੱਥੋਂ ਦੇ ਜਿਹੜੇ ਆਗੂ ਨੇ, ਇਹ ਉਹਨਾਂ ਨੂੰ ਸ਼ਹਿ ਦਿੰਦੇ ਨੇ। ਔਰ ਇਹ ਜਿਹੜੇ ਵੀ ਮੈਂ ਚੇਤਾਵਨੀ ਦਿੰਦਾ, ਗਲਤ ਕੰਮ ਕਰਦੇ ਨੇ ਉਹ ਬਾਜ ਆ ਜਾਣ, ਔਰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗਲਤ ਕੰਮ ਕਰੇਗਾ ਤਾਂ ਜਿਹੜੀ ਸਰਕਾਰ ਹੈ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਪੁਲਿਸ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ੇਗੀ। ਜੋ ਵੀ ਕੋਈ ਗਲਤ ਕੰਮ ਕਰੇਗਾ ਉਹਦੇ ਤੇ ਕਾਰਵਾਈ ਹੋਊਗੀ ਤੇ ਪਿੱਛੇ ਹੋ ਵੀ ਰਹੀਆਂ ਨੇ, ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਗਲਤ ਕਰੇਗਾ ਤਾਂ ਉਹਦੇ ਵੀ ਕਾਰਵਾਈ ਹੋਊਗੀ।
Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।